ਜੈ ਮਾਤਾ ਦੀ ਗਰੁੱਪ ਰਾਜਾ ਕਿੰਗ ਦੀ ਮਾਤਾ ਆਈ ਮੀਡੀਆ ਸਾਹਮਣੇ ਅਤੇ ਕੀਤੇ ਕਈ ਖੁਲਾਸੇ।
ਮੇਰੇ ਹਸਬੈਂਡ ਦੀ ਡੈਥ 2023, 21 ਜਨਵਰੀ 2023 ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ 2019 ਚੋਂ ਆਇਆ ਸੀ ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਆ ਗਿਆ ਤੇ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ, ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ। ਤੇ 2021 ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ, ਤੇ ਉੱਥੇ ਇਹ ਰਿਹਾ, ਆ ਕੇ ਆਂਦੇ ਉੱਥੇ ਰਿਹਾ 3 ਮਹੀਨੇ। 3 ਮਹੀਨੇ ਆ ਕੇ ਇਹਨੇ ਫਿਰ ਇਹਨਾਂ ਦੀ ਡੈਥ ਤੋਂ ਐਨ ਹੋ ਗਈ ਫਿਰ 23 ਚ, ਤੇ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ। ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫਿਰ ਇਹ ਉਹੀ ਹਰਕਤਾਂ, ਸਮਾਨ ਤੋੜਨਾ, ਗਾਲਾਂ ਕੱਢਣੀਆਂ, ਇਹ ਉਹ। ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਇਹਦਾ ਨਸ਼ਾ ਛੁਡਾ ਦਈਏ ਤੇ ਇਹਨੂੰ ਸੈਂਟਰ ਭੇਜ ਦਈਏ। ਉੱਥੇ ਭੇਜਿਆ, ਉੱਥੋਂ ਆ ਗਿਆ। ਫਿਰ ਮੈਂ ਇਹਨੂੰ ਦਾਖਲ ਕਰਾਇਆ ਇੱਥੇ ਭਾਟੀਆ ਨਰਸਿੰਗ, ਭਾਟੀਆ ਨਿਊ ਸਾਈਕੈਟਰੀ, ਇਹ 2023 ਦੀ, 2023 ਜੂਨ ਦੀ, ਹੈ ਨਾ, 2023 ਅਕਤੂਬਰ ਦੀ।
ਕਿਹੜੇ ਸੰਨ ਦੀ ਗੱਲ ਹੈ?
ਉੱਥੇ 7 ਦਿਨ ਰਿਹਾ, ਫਿਰ ਘਰ ਆ ਕੇ ਇਹਨੂੰ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੁ ਭਰ ਦਿੱਤੀਆਂ ਇਹਨੂੰ ਦਵਾਈਆਂ, ਠੀਕ ਰਿਹਾ। ਜਦੋਂ 2025 ਚੜ੍ਹਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, "ਰਾਜੇ, ਤੂੰ ਕਿਉਂ ਇਸ ਤਰ੍ਹਾਂ ਬੇਟਾ ਬੋਲਣਾ ਹੈ? ਸਵਾ ਸਾਲ ਤੂੰ ਬੜਾ ਠੀਕ ਰਿਹਾ।" "ਨਹੀਂ ਮਾਮਾ, ਮੇਰੀ ਐਸਾ ਹੀ ਆਦਤ ਹੈ।" ਮੈਂ ਕਿਹਾ, "ਅੱਛਾ।" ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਆਪਣਾ ਇਹਨੇ ਇੰਨਾ ਟੌਰਚਰ ਕਰਨਾ, ਦਿਨ ਚੜ੍ਹਨਾ 4-5 ਵਜੇ ਮੈਨੂੰ "ਉੱਠ, ਉੱਠ", ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ। ਤੇ ਫਿਰ ਮੈਂ ਕਿਹਾ, ਚਲੋ ਕੋਈ ਗੱਲ ਨਹੀਂ। ਮੈਂ ਇਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤੇ ਇਹਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ, ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਹੈਗਾ ਨਿਊਰੋ ਦਾ ਡਾਕਟਰ, ਮੈਨੂੰ ਨਾਂ ਭੁੱਲ, ਮੈਡੀਕਲ ਹਸਪੀਟਲ ਦੇ ਸਾਹਮਣੇ।
ਡਾਕਟਰ ਵਿਕਾਸ।
ਵਿਕਾਸ ਸ਼ਰਮਾ, ਉਹਨੂੰ ਦਿਖਾਇਆ। ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਓ ਤੇ ਉਹ ਹੁੰਦਾ ਸੀ ਉੱਥੇ। ਤੇ ਨਾਮ
ਮਾਤਾ ਜੀ, ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਂ ਵੱਲੋਂ ਮੈਨੂੰ ਕੋਈ ਦਵਾਈਆਂ ਖਵਾਈ ਜਾਂਦੀਆਂ ਸੀ, ਜਿਸ ਕਰਕੇ ਮੈਂ ਡਿਪਰੈਸ਼ਨ
ਬੱਚੇ, ਦਵਾਈਆਂ ਸਿਰਫ ਭਾਟੀਆ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ, ਉਹੀ ਇਹਨੂੰ ਖਵਾਉਂਦੀ ਸਾਂ ਮੈਂ।
ਤੁਸੀਂ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਇਹ ਪੂਜਦਾ ਹੈ, ਜੈ ਮਾਤਾ ਦੀ, ਜੈ ਮਾਤਾ ਦੀ, ਕਿਹੜੀ ਮਾਤਾ ਰਾਣੀ ਨੂੰ ਪੂਜਦਾ ਹੈ?
ਉਹੀ ਖਵਾਉਣੀਆਂ ਸੀ।
ਕੁਝ ਵਿਗ੍ਰਹਿ ਵਗੈਰਾ ਕਦੀ?
ਜੈ ਮਾਤਾ ਦੀ ਤਾਂ ਮਾਤਾ ਸ਼ੇਰਾ, ਮੈਨੂੰ ਤੇ ਇਹਦੇ ਕਮਰੇ 'ਚ ਕੀ ਪਤਾ ਇਹਦੀ ਕੀ ਪਤਾ ਕਿਹੜੀ ਮਾਤਾ ਹੈਗੀ ਹੈ, ਲੇਕਿਨ ਮੈਂ ਇਹਦੇ ਕਮਰੇ 'ਚ ਕਦੀ ਅਜੇ ਤੱਕ ਪੈਰ ਨਹੀਂ ਪਾਇਆ।
ਸ਼ੇਰਨੀ ਵਾਲੀ ਮਾਤਾ ਜੀ ਕਹਿੰਦੇ।
ਮੈਨੂੰ ਕਹਿੰਦਾ, ਜਿਹੜੀ ਤੂੰ ਚੀਜ਼ ਨੂੰ ਹੱਥ ਲਾਏਂਗੀ ਉਹ ਸ਼ੁੱਧ ਆ, ਉਹ ਸੁੱਟ ਦਿੰਦਾ ਸੀ ਬਾਹਰ।
ਮਾਤਾ ਜੀ, ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਆ, ਜਿਹਨੂੰ ਮਾਰਦਾ ਕੁੱਟਦਾ ਹੈ, ਪਰ ਦੂਜੇ ਭਗਵਾਨਾਂ ਮਾਤਾ ਨੂੰ ਮਾਰਦਾ।
ਹਾਂਜੀ, ਬਸ ਇਹੋ ਹੀ ਨਾ, ਜੈ ਮਾਤਾ ਦੀ, ਜੈ ਮਾਤਾ ਦੀ।
ਬਾਹਰ ਲੋਕਾਂ ਦੇ ਪੈਰੀਂ ਹੱਥ
ਹਾਂ, ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ, ਜਿਹੜੇ ਮਤਲਬ ਪੂੜੀਆਂ ਪਾੜੀਆਂ, ਉਹਨਾਂ ਦੇ ਤਾਂ ਸਭ ਦੇ ਪੈਰੀਂ ਹੱਥ ਲਾਉਂਦਾ ਹੈ।
ਉਹਨਾਂ ਦੇ ਪੈਰੀਂ ਹੱਥ ਲਾਉਂਦੇ।
ਤੇ ਮੈਨੂੰ ਤਾਂ ਡੈਣ ਡੈਣ ਕਹਿੰਦਾ। ਉਹ ਛੋਟੇ ਛੋਟੀਆਂ ਉਹ ਕੰਜਕਾਂ ਗਈਆਂ ਨਾ ਜਿਹੜੀਆਂ, ਉਹਨਾਂ ਕੋਲੋਂ ਕਹਿੰਦਾ। ਮੈਂ ਕਿਹਾ ਤੂੰ ਕਾਕੇ ਇੰਨੀ ਬੜੀ ਇੰਨੀ ਜ਼ੋਰ ਦੀ ਨਾ ਕਿਹਾ ਕਰ, 4 ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਦੇ ਆ, ਤੂੰ ਮੂੰਹ ਚ ਕਿਹਾ ਕਰ। ਕਹਿੰਦਾ, जो मेरे को माता रानी का नाम नहीं लेने देते, बोलो कौन है? ਸਾਰੀ ਦੁਨੀਆ ਜਿਹੜੀ ਵੀ ਉਹ ਤੇ ਪੂਰੀ ਡੈਣ ਡੈਣ ਡੈਣ। ਉਹ ਮੇਰੇ ਕੋਲ ਵੀਡੀਓ ਵੀ ਹੈਗੀ ਸੀ, ਪਤਾ ਨਹੀਂ ਉਹ ਕਿਸ ਤਰ੍ਹਾਂ ਡਿਲੀਟ ਹੋ ਗਈ। ਮੇਰੇ
ਮਤਲਬ ਕੀ ਲੱਗਦਾ ਇਹ ਸਭ ਕਿਉਂ ਕਰਨਾ ਚਾਹੁੰਦਾ ਹੈ? ਇੰਨਾ ਪੈਸਾ?
ਇਹ ਫੇਮਸ ਹੋਣਾ ਚਾਹੁੰਦਾ ਹੈ ਬਸ, ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ, ਲੇਕਿਨ ਚੰਡੀਗੜ੍ਹ ਚੰਡੀਗੜ੍ਹ, ਮੈਂ ਕਿਹੜਾ ਚੰਡੀਗੜ੍ਹ ਦੇ ਕਹਿੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ, ਰਾਜਾ ਸੀ ਮੈਂ ਚੰਡੀਗੜ੍ਹ ਦਾ।
ਚੰਡੀਗੜ੍ਹ ਰਾਜ ਕੀ ਕੀਤਾ ਉਹ ਦੱਸੋ। ਨਹੀਂ, ਕੀ ਰਾਜ ਕੀਤਾ?
ਤੇ ਮੈਂ ਕਿਹਾ ਆਇਆ ਤੇ ਤੂੰ ਭੁੱਖਾ ਹੋ ਕੇ ਸੀ 10,000 ਰੁਪਈਆ ਤੇ ਮੈਂ ਰਕੇਸ਼ ਹਨ ਇਹਦਾ 25/12/1981।
ਇਹਦਾ ਅਸਲੀ ਨਾਮ ਕੀ ਹੈ ਤੇ ਉਮਰ ਕਿੰਨੀ ਹੈ? ਜਨਮ ਕਦੋਂ ਦਾ?
ਇਹਨੇ ਇੱਕ ਆਪਣਾ ਫੇਕ ਆਈਡੀ ਕਾਰਡ, ਆਧਾਰ ਕਾਰਡ ਬਣਾਇਆ, ਜਿਸ ਦੇ ਵਿੱਚ 2000 ਦਾ ਬਰਥ ਰੱਖਿਆ ਤੇ ਕਹਿੰਦਾ ਕਿ ਮੇਰਾ ਵਿਆਹ ਹੋਣਾ ਹੈ, ਮੈਂ 4 ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ।
2000।
ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਪਰ ਦੂਸਰੇ ਪਾਸੇ ਦਾ ਵਿਆਹ ਵੀ ਹੋਇਆ ਹੋਇਆ ਜੀ।
ਇਹਦਾ ਵਿਆਹ 2010 ਚ ਹੋਇਆ ਸੀਗਾ। 7 ਸਾਲ 2017 ਦੇ ਵਿੱਚ ਇਹਦੀ ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ, ਕਿਉਂਕਿ ਉਹਦਾ ਵੀ ਸਾਰਾ ਪੈਸਾ ਇਹਨੇ ਖਾ ਪੀ ਛੱਡਿਆ, ਉਹਦਾ ਵੀ ਸਾਰਾ ਪੈਸਾ।
ਭਾਰਤ ਚੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ?
ਕਦੇ ਨਹੀਂ ਗਿਆ ਕਹਿੰਦੇ।
ਕਿਤੇ ਨਹੀਂ ਗਿਆ, ਸਵਾ ਸਾਲ ਡੇਢ ਸਾਲ ਕਿਤੇ ਨਹੀਂ ਗਿਆ। ਇਹਦੀ ਫੈਮਿਲੀ ਚਲੀ ਗਈ ਹੈ।
ਫੈਮਿਲੀ ਕਿੱਥੇ ਰਹਿੰਦੀ ਵੀ ਰਹਿ ਰਹੀ ਹੈ?
ਕਿੰਗ ਨਾਮ ਕਿੱਥੋਂ ਆ ਗਿਆ?
ਇਹਨੇ ਆਪੇ ਬਣਾਇਆ ਤਾਂ ਮੈਂ ਥੋੜਾ ਪਾਇਆ ਦਾ ਨਾਮ।
ਇੱਕ ਨਵਾਂ ਆਧਾਰ ਇੱਕ ਨਵਾਂ ਆਧਾਰ ਕਾਰਡ ਵੀ ਬਣਾਇਆ ਗਿਆ 2000।
ਰਾਜਾ ਟੀ ਕਿੰਗ ਦਾ।
ਭਗਵਾਨਾਂ ਦੀਆਂ ਬੇਅਦਬੀਆਂ ਕਰ ਰਿਹਾ ਹੈ, ਗਾਲਾਂ ਤੱਕ ਕੱਢ ਰਿਹਾ ਹੈ, ਸ਼ਬਦ ਮੰਦੇ ਬੋਲ ਰਿਹਾ ਹੈ।
ਸਾਰਾ ਉਹ ਤੇ ਘਰ ਵੀ ਬੋਲਦਾ ਹੈ, ਉਹ ਭਗਵਾਨ ਵਿਸ਼ਨੂੰ ਨੂੰ, ਭਗਵਾਨ ਉਹਨਾਂ ਨੂੰ, ਸ਼ਿਵ ਜੀ ਨੂੰ, ਮੈਂ ਉਹਨਾਂ ਦਾ ਬੋਦਾ ਫੜ ਕੇ ਇਹ ਕਰਾਂਗਾ।
ਸ਼ਨੀਵਾਰ ਨੂੰ ਕੰਨ ਮਰੋੜ।
ਸਾਰਿਆਂ ਨੂੰ, ਹਾਂਜੀ। ਤੇ ਅਬ ਮੈਂ ਕਹਿੰਦੀ ਹਾਂ ਮਗਰੋਂ, ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ, ਮਾਂ ਵਾ ਨਾ ਇੱਕ ਮਾਂ।
ਮਾਤਾ ਜੀ, ਜਿਹੜਾ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ 2000 ਦਾ, ਉਹਦੀ ਜਾਣਕਾਰੀ ਹੈਗੀ ਤੁਹਾਨੂੰ?
ਮੈਨੂੰ ਨਹੀਂ ਪਤਾ।
ਮਾਤਾ ਜੀ, ਤੁਹਾਨੂੰ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀਡੀਓ ਸਾਹਮਣੇ ਆਉਂਦੀਆਂ, ਮਨ ਨੂੰ ਕਿੰਨਾ ਕੁ ਦੁੱਖ ਹੁੰਦਾ ਹੈ?
ਮੈਨੂੰ ਪਤਾ ਕੀ ਹੈ,
ਮੈਂ ਤੇ ਤੁਹਾਡਾ ਚਲੋ ਪੁੱਤਰ ਹੀ ਆ ਉਹ, ਜਿੱਦਾਂ ਮਰਜ਼ੀ।
ਹਾਂਜੀ, ਮੈਂ ਐਸੇ ਕਰਕੇ ਇਹਨੇ ਮਤਲਬ ਕਿ ਕਰਦੀ ਰਹੀ ਕਿ ਵੀ ਚੱਲ ਆ ਬੱਚਾ, ਮੈਨੂੰ 4 ਸਾਲ ਸੁੱਖ ਨਾਲ ਸੁੱਖ ਸੁੱਖ ਕੇ ਲਿੱਤਾ ਸੀ, ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਉਹਨੂੰ ਲੈਣ ਵਾਸਤੇ। ਮੈਂ ਕਿਹਾ ਪਰ
ਅੱਛਾ ਅੱਛਾ, ਮਾਤਾ ਜੀ, ਤੁਸੀਂ ਦਿਲ ਛੋਟਾ ਨਾ ਕਰੋ। ਮਾਤਾ ਜੀ, ਪਾਣੀ ਦੇ।
ਉਹ ਪਾਣੀ ਦੇ।